ਬਾਕੀ ਤਾਂ ਬਹੁਤ ਵਧੀਆ ਜੇਕਰ ਰੇਟ ਮਿਲ ਜਵੇ ਤੇ।
ਉਹ ਪਾਉ ਇੱਥੇ ਗੱਲ ਤੇ ਆਣ ਕੇ ਤੇ ਕੰਮ ਖਰਾਬ ਆ। ਵੇਲੇ ਕਿੱਡੇ ਸੋਹਣੇ ਆ ਤਾਂ ਨੂੰ ਹੋ ਰਹੀ ਆ।
ਹਾਂਜੀ ਹਾਂਜੀ।
ਹਨਾ, ਗਰੋ ਮਾਰ ਰਹੀ ਆ।
ਛੱਲੀਆਂ ਕਿੱਡੀਆਂ ਵਧੀਆ ਵਾ।
ਪਰ ਜਦੋਂ ਰੇਟ ਤੇ ਗੱਲ ਆਉਂਦੀ, ਉਦੋਂ ਜ਼ਿਮੀਦਾਰ ਮਰਦਾ ਯਾਰ। ਅੱਗੇ ਖੀਰਿਆਂ ਦਾ ਕੀ ਬਣਿਆ?
ਹਾਂ।
ਉਹ ਸਾਢੇ ਚਾਰ ਰੁਪਈਏ, ਚਾਰ ਰੁਪਈਏ ਨਹੀਂ ਹੁਣ ਕੋਈ ਪੁੱਛਣ ਡਿਆ। ਤੇ ਬਹੁਤ ਕੰਮ ਖਰਾਬ ਹੋ ਰਿਹਾ। ਪਤਾ ਨਹੀਂ ਕੀ ਚੱਕਰ ਆ ਯਾਰ, ਆਣ ਕੇ ਜ਼ਿਮੀਦਾਰ ਹੀ ਥੱਲੇ ਲੱਗਦਾ। ਸਰਕਾਰਾਂ ਮਾੜੀਆਂ ਯਾਰ, ਵਪਾਰੀ। ਕੱਲ ਅਸੀਂ ਗਏ ਉਹ ਖੀਰੇ ਵੇਚਣ ਤੇ ਮੈਨੂੰ ਤੇ ਜਰਾ ਗੁੱਸਾ ਵੀ ਬਹੁਤ ਬਹੁਤ ਆਇਆ। ਉਹ ਜਿਹੜਾ ਨਾ ਉਹ ਵਪਾਰੀ ਆ, ਉਹਨਾਂ ਚੰਗੇ ਅੱਗੇ ਖਾਣਾ ਦਾਣਾ ਰੱਖਿਆ, ਬੀਅਰਾਂ ਰੱਖੀਆਂ ਅੱਠ ਦਸ। ਮੈਂ ਕਹਿੰਦਾ ਸਾਡੇ ਸਿਰੋਂ ਪੀਣ ਦਾ ਹੀ ਬੀਅਰ, ਤੇ ਸਾਨੂੰ ਉੱਥੇ ਪਾਣੀ ਨਹੀਂ ਮਿਲਿਆ। ਇਹ ਤਾਂ ਵੇਖ ਕੇ ਗੁੱਸਾ ਦਾ, ਸਾਡੇ ਸਿਰ ਤੋਂ ਵੇਖ ਲੈ ਕਮਾਈਆਂ ਕਰੀ ਜਾਂਦੇ ਆ। ਫਸਲਾਂ ਦਾ ਮੁੱਲ ਸਾਨੂੰ ਮੰਡੀਆਂ 'ਚ ਨਹੀਂ ਮਿਲਦਾ, ਕੀ ਕਰੀਏ? ਇੱਥੇ ਆਣ ਕੇ ਸਾਰਾ ਮਾਰ ਖਾਂਦਾ ਵਾ ਜ਼ਿਮੀਦਾਰ, ਹਨਾ। ਕਹਿੰਦਾ ਤੂੰ ਤੇ ਮਿਹਨਤ ਕਰਕੇ ਆ ਫਸਲਾਂ ਮੰਡੀ ਵਿੱਚ ਲਿਆਇਆ, ਉਹ ਸਮੇਂ ਦੀਆਂ ਸਰਕਾਰਾਂ ਨੇ ਇਹਦਾ ਪੂਰਾ ਰੇਟ ਨਹੀਂ ਲਾਇਆ। ਮੰਡੀ ਵਿੱਚ ਗਈ ਫਸਲ ਨੂੰ ਕਰਤਾ ਖੱਜਲ ਖਰਾਬ। ਓਏ ਕੀ ਕਰੇ, ਕੀ ਕਰੇ ਜ਼ਿਮੀਦਾਰ, ਓਏ ਦੱਸ ਕੀ ਕਰੇ? ਵੇ ਜ਼ਮੀਨਾਂ ਤੁਰਿਆ ਜਾਂਦਾ ਸੱਤ ਸਮੁੰਦਰੋਂ ਪਾਰ, ਓਏ ਦੱਸ ਕੀ ਕਰੇ? ਆ ਕੀ ਕਰੇ ਜ਼ਿਮੀਦਾਰ, ਓਏ ਦੱਸ ਕੀ ਕਰੇ? ਇਹਨਾਂ ਫਸਲ ਤੇ ਖਰਚਾ ਲਾ ਕੇ ਉਹ ਹੋ ਗਿਆ ਕਰਜ਼ਦਾਰ, ਓਏ ਦੱਸ ਕੀ ਕਰੇ? ਓਏ ਕੀ ਕਰੇ ਜ਼ਿਮੀਦਾਰ, ਓਏ ਦੱਸ ਕੀ ਕਰੇ? ਉਹ ਘਰਾਂ ਸਾਡਿਆਂ ਨੂੰ ਲੱਗ ਗਏ ਤਾਲੇ ਤੇ ਤੁਰ ਗਏ ਸੱਤ ਸਮੁੰਦਰੋਂ ਪਾਰ, ਓਏ ਦੱਸ ਕੀ ਕਰੇ? ਕੀ ਕਰੇ ਜ਼ਿਮੀਦਾਰ, ਓਏ ਦੱਸ ਕੀ ਕਰੇ? ਕਿਉਂਕਿ ਮਾੜੀ ਆ ਸਰਕਾਰ, ਓਏ ਦੱਸ ਕੀ ਕਰੇ? ਕੀ ਕਰੇ ਜ਼ਿਮੀਦਾਰ? ਜੀ ਕਰਦਾ ਮੈਂ ਦੇਵਾਂ ਉਹਨਾਂ ਨੂੰ, ਨਹੀਂ ਕਹਿਣਾ ਕੁਛ, ਵਾਹਿਗੁਰੂ ਸਮਝੂਗਾ ਯਾਰ।